ਹੈਲੋ ਜੈਸਮੀਨ।
ਹਾਂਜੀ, ਸਤਿ ਸ਼੍ਰੀ ਅਕਾਲ ਕਮਲ।
ਹਾਂ, ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਕੀ ਕਰੀ ਜਾਂਦੀ ਸੀ?
ਕੁਛ ਨੀ, ਕੀ ਕਰਨਾ ਹੈਗਾ ਹਰਮਨ ਨੇ।
ਅੱਛਾ, ਹਰਮਨ ਕੋਲੇ ਕੀ ਕਰਦੀ ਸੀ?
ਨਹੀਂ, ਵੈਸੇ ਖੜੀ ਸੀ ਮੈਂ ਇਹਦੇ ਕੋਲੇ, ਗੱਲਾਂ ਹੀ ਕਰੀ ਜਾਂਦੀ ਸੀਗੀ। ਮੈਂ ਜਾਂਦੀ ਆਪਦੇ ਰੂਮ 'ਚ।
ਇਹ ਹਰਮਨ ਰੂਮ 'ਚ ਜਾ, ਹਰਮਨ ਕੋਲੇ ਬਾਹਲੀ ਨਾ ਖੜਿਆ ਕਰ, ਇਹ ਮੈਂ ਮੁੰਡੇ ਨਾਲ ਦੇਖੀ ਸੀ ਇਸ ਨੂੰ।
ਅੱਛਾ ਜੀ।
ਹੂੰ, ਤੈਨੂੰ ਵਿਗਾੜ ਦੂਗੀ ਇਹ।
ਅੱਛਾ, ਨਹੀਂ ਹਰ ਨਹੀਂ ਕਮਲ, ਇਹੋ ਜਿਹੀ ਕੋਈ ਗੱਲ ਨਹੀਂ, ਹਰਮਨ ਤਾਂ ਮੇਰਾ ਆਪਣਾ ਸਾਥ ਹੀ ਦਿੰਦੀ ਹੈ, ਤੁਹਾਨੂੰ ਪਤਾ ਹੀ ਹੈਗਾ।
ਦਿੰਦੀ ਹੈ ਸਾਥ, ਇਹ ਕੁਛ ਹੋਰ ਵੀ ਦਿੰਦੀ ਹੈ ਇਹ, ਪਤਾ ਹੈ ਨਾ?
ਕਿਵੇਂ?
ਮੈਂ ਦੇਖੀ ਸੀ ਦਿੰਦੀ ਇਹਨੂੰ।
ਹਾਏ, ਕੀ ਦਿੰਦੀ ਹੈ?
ਜਿਹੜੇ ਕੁਛ ਦਿੰਦੇ ਹੁੰਦੇ ਉਹੀ ਦਿੰਦੀ ਦੇਖੀ ਸੀ ਇਹਨੂੰ ਮੈਂ।
ਅੱਛਾ।
ਹੂੰ।
ਹਮ।
ਹੋਰ ਕੀ ਕਰਦੀ ਸੀ ਤੂੰ?
ਕੁਛ ਨੀ, ਡੈਡੀ ਕਹਿੰਦੇ ਸੀਗੇ ਵੀ ਕਮਲ ਆਊਗਾ, ਥੋੜ੍ਹਾ ਜਿਹਾ ਕੰਮ ਹੈ ਨਾ ਬਾਹੀ ਬੂਹੀ ਦਾ ਕੰਮ ਉਹਦਾ, ਵੀ ਵਾਹਣ ਹੈ ਵਾਹਣ।
ਅੱਛਾ ਅੱਛਾ।
ਤੇ ਕਹਿੰਦੇ ਸੀਗੇ ਵੀ ਕਮਲ ਆ ਜਾਊਗਾ, ਹੈਲਪ ਕਰ ਦੂਗਾ।
ਹਮ, ਕੰਮ ਕਮਲ ਤਾਂ ਆਊਗਾ ਹੀ, ਕੰਮ ਨੂੰ ਤਾਂ ਆਉਣ 'ਚ ਕੋਈ ਦਿੱਕਤ ਹੀ ਨਹੀਂ, ਪਰ ਤੂੰ ਸੱਦੇ ਤਾਂ ਫੇਰ ਹੀ ਕਮਲ ਆਵੇ।
ਹਨਾ।
ਮੈਂ ਕਿੱਥੇ ਆ ਕੇ ਕੀ ਹੁੰਦਾ ਇੱਥੇ ਮੁੱਠ ਮਾਰ ਕੇ ਉੱਠ ਜਾਂਦਾ ਸੀ ਜਦੋਂ ਕੋਈ ਮੇਰਾ ਕੰਮ ਹੀ ਨਹੀਂ ਕਰਦੀ।
ਕੰਮ ਕਰਨ ਨੂੰ ਤਾਂ ਕੀ ਹੈ ਕਮਲ, ਤੈਨੂੰ ਨਾ ਥੋੜ੍ਹੀ ਕੀਤੀ ਹੈ ਕਦੇ।
ਮੈਂ ਨਾ ਤਾਂ ਕਰ ਦਿੰਦੀ ਨਾ ਤੂੰ ਤਾਂ।
ਪਰ ਥੋੜ੍ਹੀ ਜਿਹੀ ਮਰਿਆਦਾ ਦਾ ਧਿਆਨ ਤਾਂ ਰੱਖਣਾ ਹੀ ਪੈਂਦਾ ਹੈ ਨਾ।
ਮਰਿਆਦਾ ਦਾ ਧਿਆਨ ਤਾਂ ਰੱਖਦਾ ਹੀ ਹੈ, ਤੂੰ ਸਾਹਮਣੇ ਮੈਨੂੰ ਕੀ ਕਹਿ ਦਿੰਦੀ ਹੁੰਦੀ ਹੈ ਕਿ ਮੈਂ ਤਾਂ ਕਰਨਾ ਹੀ ਨਹੀਂ ਤੇਰੇ ਨਾਲ, ਮੇਰਾ ਤਾਂ ਹੋਰ ਬੋਆਏਫਰੈਂਡ ਹੈਗਾ। ਐਂ ਕਿਵੇਂ ਬੋਆਏਫਰੈਂਡ ਹੈਗਾ ਤੇਰਾ, ਦੱਸ। ਹੂੰ।
ਫਿਰ ਉਹ ਵੀ ਮੇਰਾ ਬਹੁਤ ਕਰਦਾ ਨਾ, ਮੈਂ ਆਪਣੀ ਤਾਂ ਦੇਖੋ ਮੈਰਿਜ ਹੋ ਨਹੀਂ ਸਕਦੀ ਕਿ ਆਪਣਾ ਤਾਂ ਹੁਣ ਮਰਿਆਦਾ ਦੇ ਤੌਰ 'ਤੇ ਰਿਲੇਸ਼ਨ ਹੀ ਇਹੋ ਜਿਹਾ, ਰਿਸ਼ਤੇ ਹੀ ਇਹੋ ਜਿਹਾ ਹੈਗਾ। ਫਿਰ ਮੇਰੀ ਮੈਰਿਜ ਤਾਂ ਕਰਨਗੇ, ਫਿਰ ਮੈਂ ਕਿਉਂ ਅਣਜਾਣ ਬੰਦੇ ਨਾਲ ਕਿਸੇ ਨਾਲ ਮੈਰਿਜ ਕਰਾਂ?
ਹਾਂ।
ਮੈਂ ਉਹਨੂੰ ਜਾਣਦੀ ਹਾਂ ਮੁੰਡੇ ਨੂੰ, ਬਹੁਤ ਵਧੀਆ ਮੁੰਡਾ ਜਗਜੀਤ ਹੈ।
ਹੂੰ।
ਸ਼ਾਇਦ ਤੂੰ ਜਾਣਦੀ ਹੋਏਂਗਾ, ਆਪਣੇ ਨਾਲ ਹੀ ਤਾਂ ਕਾਲਜ ਪੜ੍ਹਦਾ ਹੈਗਾ। ਉਹ ਪਾਸ ਆਊਟ ਕਰ ਗਿਆ।
ਨਾਲ ਹੀ ਤਾਂ ਪੜ੍ਹਦਾ ਸੀਗਾ, ਪਰ ਇਹ ਤਾਂ ਨਹੀਂ ਨਾ ਤੂੰ ਉਹਦੇ ਚੱਕਰ ਦੇ ਵਿੱਚ ਤੂੰ ਮੇਰੇ ਨਾਲ ਮੈਨੂੰ ਛੱਡ ਦੇ ਐਂ ਕਰਕੇ। ਵਿਆਹ ਕਰਾਉਣ ਨੂੰ ਮੈਨੂੰ ਤਾਂ ਕੋਈ ਦਿੱਕਤ ਹੀ ਨਹੀਂ ਗੀ, ਆਪਾਂ ਮੁਸਲਮਾਨ ਧਰਮ ਅਪਣਾ ਲਾਂਗੇ, ਫਿਰ ਕੀ ਹੈ ਤਾਂ।
ਹਾਏ ਕਮਲ, ਸੱਚੀ ਜੇ ਐਂ ਹੋ ਜੇ ਤਾਂ ਨਜ਼ਾਰੇ ਹੀ ਆ ਗਏ।
ਕਿਉਂ? ਸ ਚਲੋ ਮੁਸ ਕਿਉਂ ਮੁਸਲਮਾਨਾਂ ਦੇ ਮੁਸਲਮਾਨਾਂ ਦੇ ਕਰ ਹੀ ਸਕਦੇ ਹੈ।
ਫਿਰ ਮੈਂ ਜਗਜੀਤ ਫਿਰ ਫਿਰ ਤਾਂ ਮੈਂ ਜਗਜੀਤ ਨੂੰ ਸਮਝਾ ਲੂੰਗੀ।
ਕਰਨ ਨੂੰ ਕੀ ਹੈ। ਹੂੰ।
ਹੂੰ। ਵੈਸੇ ਵੀ ਭੂਆ ਭੂਆ ਨੂੰ ਇਤਰਾਜ਼ ਹੋਊਗਾ, ਪਰ ਫੁੱਫੜ ਤਾਂ ਫਿਰ ਵੀ ਮੰਨੇ ਹੀ ਹੋਏ ਆ, ਮਤਲਬ ਮੰਨਿਆ ਵਰਗੇ ਹੀ ਓਪਨ ਮਾਈਂਡਡ ਹੈਗੇ ਆ ਫੁੱਫੜ ਜੀ ਤਾਂ।
ਹੂੰ ਹੂੰ ਹੂੰ।
ਹਨਾ।
ਤੇ ਹੁਣ ਫਿਰ ਗੱਲ ਗੱਲ ਇਹ ਹੈ ਵੀ
ਪਰ ਇੱਥੇ ਪਾਪਾ ਤੇ ਦਾਦੀ ਇਹਨਾਂ ਨੇ ਰੌਲਾ ਪਾ ਲੈਣਾ ਕਮਲ।
ਬਾਕੀ ਇੱਕ ਗੱਲ ਤਾਂ ਠੀਕ ਹੈ ਜੈਸਮੀਨ, ਸਵਾਦ ਸਵਾਦ ਬਹੁਤ ਦਿੰਦੀ ਹੈ ਤੂੰ।
ਹਾਂਜੀ। ਤੇ ਤੁਸੀਂ ਕਿਹੜਾ ਘੱਟ ਦਿੰਦੇ ਹੋ, ਤਾਂ ਹੀ ਤਾਂ ਮੈਂ ਰਹਿ
ਮੈਂ ਮੈਂ ਇੰਨਾ
ਜਗਜੀਤ ਨੂੰ ਛੱਡ ਕੇ ਮਰਿਆਦਾ ਭੰਗ ਕਰਨ ਵਾਸਤੇ ਆਪਣੇ ਰਿਸ਼ਤੇ ਨੂੰ ਸਾਰੇ ਜਮਾਂ ਕਿਨਾਰੇ ਰੱਖ ਕੇ ਤਾਂ ਵੀ ਮੈਂ ਰੈਡੀ ਹਾਂ।
ਹੂੰ ਹੂੰ ਹਾਂ ਹਾਂ, ਜਦੋਂ ਐਂ ਵਿੱਚ ਜਾਂਦੀ ਆ ਨਾ ਅੱਗੋਂ, ਜਦੋਂ ਉਹ ਲਾਲ ਰੈੱਡ ਰੈੱਡ ਜਾਂ ਜਦੋਂ ਤੇ ਅੰਦਰੋਂ ਐਂ ਲੋਕ ਹੀ ਲਾ ਦਿੰਦੀ ਹੈ ਤੇਰੇ ਵਾਲੀ ਸਮਾਨ।
ਤੁਸੀਂ ਮੇਰਾ ਕਰਦੇ ਵੀ ਤਾਂ ਬਹੁਤ ਹੋ ਨਾ।
ਕਮਲ, ਤੂੰ ਕਿਹੜਾ ਖੁਰਾਕਾਂ ਘੱਟ ਖਾਂਦਾ ਗਾ, ਕਿੱਡਾ ਗੱਭਰੂ ਲੰਬਾ ਉੱਚਾ ਤੂੰ ਜਵਾਨ ਹੈਗਾ।
ਹੂੰ ਹੂੰ, ਜਦੋਂ
ਇੱਕ ਵਾਰ ਯਾਦ ਹੈ ਤੂੰ ਮੇਰੇ ਚਾਚੇ ਦੇ ਮੁੰਡੇ ਦੇ ਵਿਆਹ 'ਤੇ ਆਇਆ ਸੀਗਾ ਆਪਣੇ ਛੋਟੇ
ਹੂੰ ਹੂੰ
ਰੇਸ਼ਮ ਦੇ ਵਿਆਹ 'ਤੇ ਆਇਆ ਸੀਗਾ ਅਤੇ ਆਪਾਂ ਸਾਰੇ ਉੱਧਰ ਸੀ ਜਾਗੋ 'ਤੇ ਅਤੇ ਤੁਸੀਂ ਸਾਡੇ ਘਰੇ ਰੁਕ ਕੇ ਸੀਗੇ, ਮੈਂ ਅਤੇ ਤੁਸੀਂ ਦੋਨੇ। ਮੈਨੂੰ ਫੀਵਰ ਹੋ ਗਿਆ ਸੀ ਅਤੇ ਮੰਮੀ ਹੋਰੇ ਤੈਨੂੰ ਬਿਠਾ ਗਏ ਸੀਗੇ ਵੀ ਤੂੰ ਬੈਠਾ ਰਹੀਂ, ਅਤੇ ਆਪਾਂ ਰਾਤ ਨੂੰ ਪਹਿਲਾਂ ਤਾਂ ਮੰਜੇ 'ਤੇ ਸੀਗੇ, ਫਿਰ ਤੁਸੀਂ ਮੈਨੂੰ ਕਿਹਾ ਵੀ ਬਹੁਤ ਆਵਾਜ਼ ਕਰੀ ਜਾਂਦਾ ਮੰਜਾ ਤਾਂ, ਤੇ ਤੂੰ ਥੱਲੇ ਹੀ ਗੱਦਾ ਸਿੱਟ ਲਾ।
ਹੂੰ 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 ਥੱਲੇ ਕਦਾ ਮੈਨੂੰ ਇੱਕ ਗੱਲ ਦੱਸ,
ਅਤੇ ਆਪਾਂ ਆਪਾਂ ਸਾਰੀ ਰਾਤ ਇਕੱਠੇ ਪਏ ਰਹੇ, ਕਿਸੇ ਨੇ ਕੁਛ ਵੀ ਨਹੀਂ ਆਖਿਆ।
ਮੈਨੂੰ ਗੱਲ ਦੱਸ ਇੱਕ ਤੂੰ,
ਹਾਂ ਕਮਲ।
ਜਦੋਂ ਵਿੱਚ ਪਾਉਣਾ ਤਾਂ ਅੰਦਰ ਲੋਕ ਜਿਹਾ ਕਿਵੇਂ ਲਾ ਲੈਂਦੀ ਆ ਫਿਰ ਅੰਦਰੋਂ ਤੂੰ?
ਕਮਲ, ਮੈਂ ਮੁਟਿਆਰ ਕੁੜੀ ਹੈਗੀ, ਹਜੇ ਉੱਨੀ ਸਾਲਾਂ ਦੀ ਹੈਗੀ ਮੈਂ, ਤੈਨੂੰ ਪਤਾ ਹੀ ਹੈਗਾ।
ਹੂੰ ਹੂੰ ਹੂੰ
ਹੂੰ ਮੈਂ ਵੀ ਕੱਚਾ ਦੁੱਧ ਪੀ ਪੀ ਕੇ ਹੀ ਜਵਾਨ ਹੋਈ ਹੈਗੀ। ਵੈਸੇ ਅੱਜ ਕੱਲ੍ਹ ਦੀਆਂ ਕੁੜੀਆਂ ਪੀਂਦੀਆਂ ਨਹੀਂ, ਪਰ ਮੈਂ ਪੀ ਲੈਂਦੀ ਹੈਗੀ।
ਹਾਂ
ਹੂੰ।
ਹੂੰ ਹੂੰ
ਤੇਰੇ ਕਰਕੇ ਵੀ ਮੈਨੂੰ ਕਮਲ ਛੱਡ ਨਾ ਜਾਵੇ, ਵੀ ਮੈਂ ਸਹੁੰ ਮਾਰੀ ਵੀ ਤੈਨੂੰ ਛੱਡ ਜੂ।
ਨਹੀਂ, ਮੈਂ ਕਾਹਦੇ ਵਾਸਤੇ ਛੱਡਣਾ ਹੈ? ਮੈਂ ਤਾਂ ਤੇਰੇ ਨਾਲ ਉਹ ਮੈਰਿਜ ਕਰਵਾਉਣ ਵਾਸਤੇ ਵੀ ਤਿਆਰ ਹੈ।
ਹਾਏ ਕਮਲ, ਕਦੋਂ ਕਰਵਾਉਂਗੇ ਤੁਸੀਂ ਮੈਰਿਜ? ਕਦੋਂ ਤੁਸੀਂ ਨਾ ਕੋਈ
ਮੈਰਿਜ, ਹਾਂ, ਮੈਰਿਜ ਕਰਾਉਣ ਵਾਸਤੇ ਵੀ ਤਿਆਰ ਹਾਂ ਮੈਂ।
ਤੁਸੀਂ ਨਾਰਾਜ਼ ਤਾਂ ਨਹੀਂ ਕੁਲਜੀਤ ਦਾ ਨਾਂ ਲਿੱਤਾ ਉਹਦਾ ਵੀ ਐਂ ਕਰਕੇ ਤੁਸੀਂ ਨਾਰਾਜ਼ ਤਾਂ ਨਹੀਂ?
ਹਾਂ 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 ਨਾਰਾਜ਼ ਤਾਂ ਤਾਂ ਗੱਲ ਹੈ ਨਹੀਂ ਕਿ ਮੈਂ ਨਾਰਾਜ਼ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ।
ਤੁਸੀਂ ਸਮਝਦੇ ਹੋ ਨਾ?
ਹੂੰ ਮੈਂ
ਵੈਸੇ ਤੁਹਾਨੂੰ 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 ਐਂ ਵੀ ਪਤਾ ਹੈਗਾ ਵੀ ਜਿਹੜੀ ਜੈਸਮੀਨ ਹੈਗੀ ਉਹ ਕਦੇ ਵੀ ਮੈਨੂੰ ਧੋਖਾ ਨਹੀਂ ਦੇਊਗੀ, ਕਿਸੇ ਨਾਲ ਗਲਤ ਜਮਾਂ ਰਿਲੇਸ਼ਨ ਨਹੀਂ ਬਣਾਊਗੀ।
ਹੂੰ ਹੂੰ
ਤੁਸੀਂ ਐਂ ਕਰੋ ਨਾ, ਬਹੁਤ ਟਾਈਮ ਹੋ ਗਿਆ, ਤੁਸੀਂ ਮੇਰੇ ਕੋਲ ਜਾਓ ਨਾ।
ਹਾਂ ਹਾਂ, ਨਹੀਂ ਧੋਖੇ ਵਾਲੀ ਤਾਂ ਕੋਈ ਗੱਲ।
ਮੈਂ ਤਾਂ ਮੇਰੀਆਂ ਬਾਹਾਂ ਕਮਲ ਮੇ ਕਮਲ, ਮੇਰੀਆਂ ਬਾਹਾਂ ਤੈਨੂੰ ਜੱਫੇ ਪਾਉਣ ਨੂੰ ਫੜ ਖੜੀਆਂ ਹੋਈਆਂ, ਤੈਨੂੰ ਸੀਨੇ ਨਾਲ ਲਾਉਣ ਨੂੰ, ਤੇਰੇ ਹਿੱਕ ਨਾਲ ਲੱਗਣ ਨੂੰ, ਜਦੋਂ ਤੁਸੀਂ ਖੜ੍ਹੇ ਹੁੰਦੇ ਹੋ ਤੇ ਮੈਂ ਤੁਹਾਡੀ ਹਿੱਕ ਤੱਕ ਹੁੰਦੀ ਹਾਂ।
ਯੈਸ ਜੈਸਮੀਨ, ਮੇਰੀ ਗੱਲ। ਹੂੰ ਚਲੋ ਜਦੋਂ ਮੈਂ ਹੂੰ ਇੱਕ ਤੋਂ ਨਹੀਂ ਤਾਂ ਮੇਰੀ ਛਾਤੀ ਤੱਕ ਹੈ ਨਾ, ਬਸ ਮੈਨੂੰ ਇੰਨਾ ਕੁ ਚਾਹੀਦਾ ਤੂੰ ਮੇਰੇ ਦਿਲ ਤੱਕ ਆਵੇਂ।
ਹੂੰ ਅਤੇ ਤੁਸੀਂ ਵੀ ਅੱਗੇ ਕਿੰਨੀ ਘੁੱਟ ਘੁੱਟ ਕੇ ਅਤੇ ਕਿੰਨੇ ਮੈਨੂੰ ਮੇਰੇ ਲਈ ਗਿਫਟ ਲੈ ਕੇ ਆਉਂਦੇ ਹੋ ਅਤੇ ਕਿੰਨੇ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਆਉਂਦੇ, ਜਿਹੜੀ ਜਿਹੜੀ ਮੈਨੂੰ ਪਸੰਦ ਆ ਉਹ ਲੈ ਕੇ ਆਉਂਦੇ ਹੋ। ਹੋਰ ਪਿਆਰ ਕੀ ਹੁੰਦਾ?
ਹੋਰ ਹੋਰ ਪਿਆਰ ਕੀ ਹੁੰਦਾ, ਸਹੀ ਗੱਲ ਹੈ, ਸਮਝਦੀ ਆ ਨਾ? ਮੈਂ ਨਾ ਆਉਣਾ ਇੱਥੇ, ਮੇਰੀ ਗੱਲ ਸੁਣ, ਮੈਂ ਇੱਥੇ ਆਉਣਾ ਹੈਗਾ ਅਤੇ ਫਿਰ ਕੋਈ ਮਿਲ ਲਾ ਯਾਰ ਪਲੀਜ਼,
ਹੋਰ ਪਿਆਰ ਤੁਸੀਂ ਤੁਸੀਂ ਹੈਂ
ਮਿਲ ਲਾ ਤੁਸੀਂ ਪਲੀਜ਼।
ਆਪਾਂ ਇਕੱਠੇ ਤਾਂ ਰੋਟੀ ਖਾਂਦੇ ਹਾਂ ਇਕੱਠੇ ਹੀ, ਆਪਾਂ ਮੰਨ ਉੱਪਰ ਸੌਂ ਨਹੀਂ ਜਾਂਦੇ ਚੁਬਾਰੇ 'ਚ, ਆਪਾਂ ਨੂੰ ਕੌਣ ਰੋਕਦਾ ਟੋਕਦਾ ਹੈਗਾ? ਆਪਣੇ ਉੱਪਰ ਤਾਂ ਛੱਤ।
ਚੱਲ ਫਿਰ ਮੇਰੀ ਗੱਲ ਸੁਣ, ਮੈਂ ਹੁਣੇ ਆਉਣਾ ਫਿਰ, ਅੱਜ ਰਾਤ ਦਾ ਫਿਰ ਆਪਾਂ ਬਣਾਉਂਦੇ ਹਾਂ ਪ੍ਰੋਗਰਾਮ, ਚੰਗਾ?
ਪਰ ਤੂੰ ਕਮਲ ਤੰਗ ਨਾ ਕਰੀ ਨਾ ਮੈਨੂੰ ਜਮਾਂ ਵੀ।
ਠੀਕ ਹੈ, ਚਲੋ ਠੀਕ ਹੈ।
ਇੰਨਾ ਟਾਈਮ ਹੋ ਗਿਆ, ਮੈਨੂੰ ਪਤਾ ਤੂੰ ਤੰਗ ਕਰੇਂਗਾ।
ਬਸ। ਨਹੀਂ ਤੰਗ ਤਾਂ ਦੇਖ ਮੈਂ ਪਿਆਰ ਨਾਲ ਹੀ ਕਰੂੰਗਾ, ਟਾਈਮ ਤਾਂ ਆਪਾਂ ਦੇਖ ਲੈ ਕਿੰਨੇ, ਤਿੰਨ ਚਾਰ ਮਹੀਨੇ ਹੋ ਗਏ ਕੀਤਿਆਂ ਨੂੰ ਹੈ ਨਾ।
ਹਾਂ ਕਮਲ।
ਮੈਂ ਫਿਰ ਆਉਣਾ ਫਿਰ, ਠੀਕ ਹੈ?
ਠੀਕ ਹੈ ਕਮਲ, ਛੇਤੀ ਆਇਓ, ਧਿਆਨ ਨਾਲ ਆਇਓ, ਠੀਕ ਹੈ? ਤੁਸੀਂ ਬਹੁਤ ਬਹੁਤ ਤੇਜ਼ ਭਜਾਉਂਦੇ ਹੋਗੇ ਬਾਈਕ।
ਹਾਂ ਮੈਂ ਠੀਕ, ਬਸ ਬਸ ਮੈਂ ਆਰਾਮ ਨਾਲ ਆਉਣਾ, ਠੀਕ ਹੈ।
ਠੀਕ ਹੈ ਜੀ।